ਹਾਂਜੀ ਦੋਸਤੋ, welcome, ਕੀ ਹਾਲ ਚਾਲ ਹੈ? ਅੱਜ ਹੋ ਗਈ ਲੇਟ ਆਪਾਂ ਥੋੜ੍ਹੇ ਜਿਹੇ। ਅਰਸ ਅਲੋਨ, ਕੀ ਹੋ ਗਿਆ? ਹੈਲੋ ਜੀ। ਯਾਰ ਮੈਨੂੰ ਕਾਲ ਆ ਗਈ ਨਾ ਵਿੱਚ, ਲੰਬੀ ਚੱਲ ਗਈ। Welcome ਜੀ, ਦੇਖਾਂਗੇ ਹੁਣ ਕੌਣ ਆਉਂਦਾ। ਬਹੁਤ ਕਮੈਂਟ ਕਰ ਗਏ ਤੁਹਾਡੇ, ਮੈਂ ਦੇਖਾ ਪੜ੍ਹ ਲਵਾਂ ਕਿਹਦੇ ਕਿਹਦੇ ਕਮੈਂਟ ਨੇ। ਬਾਈ ਮੈਨੂੰ ਕਾਲ ਆ ਗਈ ਵਿੱਚ। ਪ੍ਰਧਾਨ ਤੂੰ ਸੌਂ ਕੇ ਰਾਤ ਗੁਜ਼ਾਰ ਲਈ, ਮੈਂ ਰੋ ਕੇ ਰਾਤ ਗੁਜ਼ਾਰ ਲਈ। ਚਲੋ ਐਂ ਤਾਂ ਕਾਹਨੂੰ ਕਰਦੇ ਹੋ, ਰੋ ਕੇ ਕਾਹਨੂੰ ਗੁਜ਼ਾਰਨੀ ਰਾਤ, ਹੱਸਦੇ ਖੇਡਦੇ ਗੁਜ਼ਾਰਿਆ ਕਰੋ। ਹੈਂ ਪ੍ਰਧਾਨ ਕਿੱਥੇ ਗਿਆ? ਨੈੱਟ ਤਾਂ ਵਾਧੂ ਆ। ਪ੍ਰਧਾਨ ਇੱਦਾਂ ਕਿੱਦਾਂ ਕੰਮ ਚੱਲੂਗਾ? ਸੌਰੀ, ਮੈਂ ਕੀ ਕਰਾਂ ਹੁਣ, ਮੈਨੂੰ ਫੋਨ ਆ ਗਿਆ ਐਮਰਜੈਂਸੀ। ਰਣਜੀਤ ਰਾਣਾ, ਹੈਲੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੈਲੋ ਅੰਕਲ ਜੀ, ਅਰਸ ਅਲੋਨ, ਹਾਂਜੀ ਹਾਂਜੀ, ਲੈ ਵੀ ਕਰਿਓ ਸ਼ੇਅਰ ਕਰਾਂ। Welcome ਜੀ, welcome. ਮੈਨੂੰ ਕਾਲ ਆ ਗਈ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਮਾਫੀ ਚਾਹੁੰਦੇ ਹਾਂ ਨਾ। ਮੇਰਾ ਕਾਫੀ ਟਾਈਮ ਲੱਗ ਗਿਆ, ਦੇਖਾ ਕਈ ਮਿੰਟ ਲੱਗ ਗਏ। ਲੈ ਦੱਸ, 8 ਵਜੇ ਅੱਧਾ ਪੌਣਾ ਘੰਟਾ ਲੱਗ ਗਿਆ। ਹੈਲੋ, ਹਾਂਜੀ ਹਾਂਜੀ, ਮੈਂ ਪਤਾ ਕੀ, ਮੈਂ ਚੱਲ ਗਿਆ ਸੀ ਯੂਪੀ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਆਹ ਨਹੀਂ ਰੁਕਦਾ ਹੁਣ, ਮੈਨੂੰ ਫੋਨ ਫੇਰ ਆ ਗਿਆ ਯਾਰ, ਤੁਸੀਂ ਐਂ ਕਿਉਂ ਕਰਦੇ ਹੋ? ਉਹ ਬਾਈ ਫੋਨ ਨਾ ਕਰੋ ਤੁਸੀਂ ਅਜੇ, ਫੇਰ ਗੱਲ ਕਰੂੰਗਾ, ਠੀਕ ਹੈ? ਅੱਜ ਮੈਨੂੰ ਟਾਈਮ ਹੀ ਲੱਗਿਆ ਹੈਗਾ, ਫੋਨ ਨਾ ਕਰੋ ਪਲੀਜ਼। ਫੋਨ ਨਾ ਕਰੋ, ਫੋਨ ਫੇਰ ਮੈਂ ਸਵੇਰੇ ਫੋਨ ਕਰਿਓ ਤੁਸੀਂ।
ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰੂੰਗਾ ਰਾਜੇ। ਮੈਂ ਪਤਾ ਕਿ ਮੈਂ ਬਾਹਰ ਗਿਆ ਸੀਗਾ, ਤੁਸੀਂ ਕਾਲ ਕਰੀ ਜਾਂਦੇ ਸੀ ਉਦੋਂ ਮੈਂ ਬਿਜੀ ਸੀ, ਤਾਂ ਮੈਂ ਕੱਲ੍ਹ ਹੀ ਆਇਆ ਹਜੇ। ਮੈਂ ਯੂਪੀ ਚੱਲ ਗਿਆ ਸੀਗਾ, ਐਮਰਜੈਂਸੀ ਕਾਲ ਸੀ ਮੇਰੀ, ਉੱਧਰ ਨੂੰ ਜਾਣਾ ਪੈ ਗਿਆ ਤਾਂ ਕਰਕੇ। ਹੋਰ ਤੁਸੀਂ ਫੋਨ ਬਹੁਤ ਕੀਤੇ, ਮੈਂ ਦੇਖਿਆ ਹੁਣ ਵੀ ਫੋਨ ਆਈ ਜਾਂਦਾ ਤੁਹਾਡਾ। ਹਾਂ, ਹੋਰ ਸੁਣਾਓ, ਠੀਕ ਠਾਕ ਹੋ? ਪਤਾ ਕੀ, ਅੱਜ ਮੈਨੂੰ ਉਹਦੀ ਪਹਿਲਾਂ ਕਾਲ ਆ ਗਈ ਤੁਹਾਡੇ ਤੋਂ ਪਹਿਲਾਂ ਵੀ, ਨੈੱਟ ਤਾਂ ਹੀ ਵਿੱਚ ਰੁਕਿਆ ਪਿਆ ਸੀਗਾ। ਹਾਂ, ਘੜੀ ਘੜੀ ਫਿਰ ਨਾ ਫਿਰ ਨੈੱਟ ਰੁਕ ਜਾਂਦਾ ਇਹ, ਜਦੋਂ ਕਾਲ ਆ ਜਾਂਦੀ ਹੈ ਨੈੱਟ ਬੰਦ ਹੋ ਜਾਂਦਾ ਨਾਲ ਦੀ ਨਾਲ, ਸੌਰੀ, ਲਾਈਵ ਬੰਦ ਹੋ ਜਾਂਦਾ। ਕਿੰਨੇ ਕਮੈਂਟ ਆਏ ਪਏ ਸੀ, ਮੈਂ ਪਹਿਲਾਂ ਪੜ੍ਹਿਆ ਕਮੈਂਟ ਤੁਹਾਡੇ ਅਤੇ ਸਾਰਾ ਫਿਰ ਲਾਈਵ ਖਰਾਬ ਹੋ ਜਾਂਦਾ। ਹੁਣ ਮਜਬੂਰੀ 'ਚ ਮੈਂ ਫੋਨ ਚੱਕਿਆ। ਉਹ ਵਿੱਚ ਕਮੈਂਟ ਕਰੀ ਜਾਂਦੇ ਸੀ ਵੀ ਕਿੱਧਰ ਚੱਲ ਗਏ ਹੈਂ। Uncle ji, can I do live with you? ਨਹੀਂ ਬੱਚੇ, ਅੱਜ ਨਹੀਂ। ਮੈਂ ਪਤਾ ਕੀ ਹੈ, ਲਾਈਵ ਬੰਦ ਕੀਤਾ ਹੋਇਆ ਉੱਧਰੋਂ। ਇਹ ਪਹਿਲਾਂ ਕੰਡੀਸ਼ਨ ਦੇਣੀ ਪੈਂਦੀ ਹੈ ਇਹਨੂੰ ਲਾਈਵ ਟੂਗੇਦਰ ਦੀ, ਉਹ ਨਹੀਂ ਲਾਇਆ ਹੋਇਆ। ਜਦੋਂ ਉਹ ਆਪਸ਼ਨ ਲੱਗੀ ਹੁੰਦੀ ਹੈ ਫਿਰ ਤਾਂ ਲਾਈਵ ਦੇ ਵਿੱਚ ਹੋ ਜਾਂਦਾ। ਤੁਸੀਂ ਕੱਲ੍ਹ ਨੂੰ ਹੋ ਜਿਓ, ਅੱਜ ਨਹੀਂ, ਮੈਨੂੰ ਲਾਈਵ ਬੰਦ ਕਰਨਾ ਪਊਗਾ। ਇਹਦੇ ਨਾਲ ਪਹਿਲਾਂ ਟੂਗੇਦਰ ਲਾਈਵ ਦੀ ਆਪਸ਼ਨ ਲਗਾਉਣੀ ਪੈਂਦੀ ਹੁੰਦੀ ਹੈ, ਜੇ ਪਹਿਲਾਂ ਗੱਲ ਕਰਨੀ ਪੈਂਦੀ ਹੈ ਵੀ ਮੈਂ ਲਾਈਵ ਹੋਣਾ, ਠੀਕ ਆ, ਜਾਂ ਮੈਨੂੰ ਪਤਾ ਹੋਣਾ ਚਾਹੀਦਾ, ਫਿਰ ਤਾਂ YouTube ਦੇ ਵਿੱਚ ਲਾਈਵ ਦੇ ਵਿੱਚ ਜੁੜ ਜਾਂਦਾ ਬੰਦਾ। ਨਹੀਂ ਨਹੀਂ। Uncle ji, you don't see any message. ਦੇਖ ਰਿਹਾ ਸਾਰੇ, ਮੈਂ ਦੇਖ ਰਿਹਾ, ਪੜ੍ਹਦਾ ਸਾਰੇ। ਪੰਜ ਛੇ ਮੈਸੇਜ ਆਏ ਆ। ਕੱਲ੍ਹ ਨੂੰ ਕਰਾਂਗੇ ਤੁਹਾਡੇ ਨਾਲ ਗੱਲ ਸਵੇਰੇ, ਕਿਉਂਕਿ ਹੁਣ ਕੀ ਬਣਿਆ ਤੁਹਾਡੇ ਮੈਚ ਦਾ WhatsApp ਤੇ ਸਵੇਰੇ? ਰੋਬਿਨ ਬਰਾੜ, ਗੱਜ ਕੇ ਫਤਿਹ ਬੁਲਾਉਣਾ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਚੜ੍ਹਦੀ ਕਲਾ ਨੇ? ਰੋਬਿਨ ਬਰਾੜ ਜੀ, ਹੋਰ ਸੁਣਾਓ, ਕਿਵੇਂ ਹੋ? ਅੱਜ ਤਾਂ ਮੇਰਾ ਲਾਈਵ ਖਰਾਬ ਹੋ ਗਿਆ ਨਾ, ਵਿੱਚ ਮੈਨੂੰ ਆ ਗਈ ਕਾਲ ਤਾਂ ਮੈਨੂੰ ਕਾਲ ਚੱਕਣੀ ਪਈ। ਚੜ੍ਹਦੀ ਕਲਾ ਬਾਪੂ ਜੀ, ਮਾਰਦਾ ਛਾਲਾਂ ਮੈਂ ਤਾਂ। ਵਧੀਆ ਛਾਲਾਂ ਮਾਰਦੇ ਰਹੋ, ਇੱਥੇ ਕੀ ਲੈ ਕੇ ਜਾਣਾ ਜ਼ਿੰਦਗੀ 'ਚ, ਨਜ਼ਾਰੇ ਲਓ ਜ਼ਿੰਦਗੀ ਦੇ ਵਿੱਚ, ਐਂਜੋਏ ਕਰੋ ਫੁੱਲ। ਬਸ ਉਹਦੇ 'ਚ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਦਾ ਮਾੜਾ ਨਹੀਂ ਹੋਣਾ ਚਾਹੀਦਾ। ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਖੁਸ਼ ਹੋ ਕੇ ਜਿਓ ਜ਼ਿੰਦਗੀ ਨੂੰ, ਜਿਹੜੇ ਮਰਜ਼ੀ ਹਾਲਾਤ ਹੋਣ, ਐਨ ਚੜ੍ਹਦੀ ਕਲਾ ਦੇ ਵਿੱਚ। ਠੀਕ ਹੈ ਜੀ, ਕਿਸੇ ਦੀ ਸੁਣੋ ਨਾ, ਕੌਣ ਕੀ ਕਰਦਾ ਕੀ ਕਹਿੰਦਾ, ਆਪਣੀ ਮਸਤੀ 'ਚ ਰਹੋ, ਆਪਣੇ ਕੰਮ 'ਚ ਮਸਤ ਰਹੋ, ਓਨੀ ਜ਼ਿੰਦਗੀ ਵਧੀਆ ਲੰਘਦੀ ਆ। ਛਾਲਾਂ ਕਾਹਤੋਂ ਮਾਰਦੇ ਹੋ ਤੁਸੀਂ? ਚਾਚਾ ਜੀ, ਤੁਸੀਂ WhatsApp ਤੇ ਸੁਨੇਹਾ ਨਹੀਂ ਦੇਖ ਸਕਦੇ। ਕੋਈ ਗੱਲ ਨਹੀਂ ਰਾਜੇ, ਦੇਖੂੰਗਾ ਮੈਂ ਸਵੇਰੇ ਸਭ ਦੇ WhatsApp check ਕਰੂੰ। ਵਿੱਚ ਹੀ ਪੰਜਾਬੀ ਲਿਖੀ ਜਾਂਦੇ ਹੋ ਤੁਸੀਂ। ਕੋਈ ਨਾ, ਮੈਂ ਸਵੇਰੇ ਚੈੱਕ ਕਰਨਾ, ਸਾਰਿਆਂ ਦੇ WhatsApp ਦੇਖੂੰਗਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੌਰੀ ਵਾਲੀ ਕੋਈ ਗੱਲ ਨਹੀਂ। ਪ੍ਰਧਾਨ ਲਾਹੌਰ ਤਪ ਗਈ। ਓਕੇ ਓਕੇ ਓਕੇ, ਸਮਝ ਗਿਆ ਮੈਂ ਤੁਹਾਡੀ ਗੱਲ। ਪਹਿਲਾਂ ਨਾ ਮੈਨੂੰ ਕਾਲ ਆ ਗਿਆ ਸੀਗਾ ਸਮਿਤ ਜੀ, ਮੈਨੂੰ ਕਾਲ ਆ ਗਈ ਸੀ ਵਿੱਚ, ਉਹਨਾਂ ਨੇ ਲੰਬਾ ਟਾਈਮ ਚਲਾ ਲਈ, ਟੀਚਰ ਦੀ ਕਾਲ ਸੀ, ਲੈਕਚਰਾਰ ਦੀ ਕਿਸੇ ਦੀ, ਤਾਂ ਕਰਕੇ ਮੈਨੂੰ ਚੱਕਣੀ ਪੈ ਗਈ। ਹਾਂ ਸਵਰਨਜੀਤ, ਤੁਹਾਡਾ ਨਾ ਸਵੇਰੇ ਮੈਂ ਕਰੂੰਗਾ ਤੁਹਾਡੇ ਕਾਲ ਨੋਟ ਸਾਰੇ। ਪਰਾਂ ਭਈਆ, ਇਹਨੂੰ ਨਾ ਛੇੜ ਬਾਈ। ਨੋ, ਚਲੋ ਉੱਥੇ ਬਾਹਰ ਜਾਣਾ ਤਾਂ ਬਾਹਰ ਜਾਓ। ਆਹ ਦੇਖਿਓ ਪ੍ਰਧਾਨ, ਜਿੰਨਾ ਦਾ ਵੀ ਫੋਨ ਆਵੇ ਤੁਸੀਂ ਕਹੋ ਹੁਣੇ ਬਿਜੀ ਆ, ਫੇਰ ਕਰਦੇ ਹਾਂ ਗੱਲ। ਹੋਰ ਪਹਿਲਾਂ ਮੇਰਾ ਟਾਈਮ ਬਹੁਤ ਖਰਾਬ ਹੋ ਗਿਆ, ਸਾਰਾ ਲਾਈਵ ਵੇਸਟ ਹੋ ਗਿਆ। ਸਨੋਈ ਬੈਠ ਜਾ ਯਾਰ, ਕੀ ਕਰਦਾ ਫਿਰਦਾ, ਬਹਿ ਜਾ ਬਹਿ ਜਾ, ਗਰਮੀ ਲੱਗਦੀ ਹੈ। ਆਹ ਦੇਖੋ, ਹੋਰ ਇੱਧਰ ਦੇਖੋ, ਆਹ ਕਹਿੰਦਾ ਆ ਮੇਰੀ ਗੱਲ ਸੁਣੋ, ਆ ਦੇਖੋ, ਆਹ ਖੋਦਾਂ ਦੇਖੋ ਕਿਵੇਂ ਮਾਰਦਾ। ਇੱਧਰ ਸਿਰ ਲਾ ਰੱਖਿਆ ਨੇ ਮੇਰੇ ਨਾਲ ਢੂਕਣੇ ਨਾਲ। ਬੜਾ ਕੱਬਾ ਬੰਦਾ, ਇੱਧਰ ਸਿਰ ਫਸਾ ਰੱਖਿਆ ਨੇ। ਉਹ ਬਹਿ ਜਾ, ਠੰਡ ਤਾਂ ਕਿਹੜੀ ਆ। ਚੱਲ ਥੱਲੇ ਫਿਰ। ਇੱਕ ਮਿੰਟ, ਇਹਨੂੰ ਬਾਹਰ ਕੱਢ ਦਵਾਂ ਮੈਂ, ਘੁੰਮ ਕੇ ਆਉਣਾ ਇਹਨੇ, ਮੈਨੂੰ ਪਤਾ ਹੈ। ਚੱਲ ਬਈ ਆ ਜਾ ਸਨੋਈ, ਉਧਰ ਨਹੀਂ ਜਾਣਾ, ਫੈਂਟ ਦੂੰ ਨਹੀਂ ਤੈਨੂੰ ਮੈਂ। ਚਲੋ ਚੱਲ ਜਾਇਆ। ਠੰਡ ਤਾਂ ਕੋਈ ਬਹੁਤੀ ਜ਼ਿਆਦਾ ਨਹੀਂ। ਹੈਲੋ, ਹਾਂਜੀ ਹਾਂਜੀ ਹਾਂਜੀ। ਇਹ ਬਾਹਲਾ ਘੈਂਟ ਆ, ਬਹੁਤ ਸਿਆਣਾ ਵੀ ਹੈ। ਆ ਗਿਆ ਫੇਰ ਆ ਗਿਆ ਮੇਰੇ ਕੋਲ। ਤੂੰ ਵਗ ਜਾ ਯਾਰ, ਇਕੱਲੇ ਹੀ ਜਾਇਆ। ਕਹਿੰਦਾ ਤੂੰ ਨਾਲ ਚੱਲ। ਹੋਰ ਕਿਵੇਂ ਹੋ ਵੀਰ? ਹੋਰ ਵਧੀਆ ਬਾਈ, ਵਧੀਆ, ਤੁਸੀਂ ਦੱਸੋ। ਅੱਛਾ ਇੱਧਰ ਗੱਲ ਚੱਲ ਰਹੀ ਹੈ, ਕਰੋ ਕਰੋ ਗੱਲ। ਤੂੰ ਉੱਥੇ ਬਾਹਰ ਬਹਿ ਜਾ ਪੁੱਤ ਜਾ ਕੇ, ਇੱਧਰ ਮੈਨੂੰ ਗੱਲ ਕਰਨ ਦੇ। ਪਹਿਲਾਂ ਮੇਰਾ ਲਾਈਵ ਬੰਦ ਹੋ ਗਿਆ। ਮੈਂ ਨਾ ਉੱਧਰ ਲਿਆਂਦਾ ਨਹੀਂ ਤੋਤਾ ਹਜੇ, ਉੱਧਰ ਜਵਾਕ ਕੋਲੇ ਹੈ। ਜਦੋਂ ਮੈਂ ਯੂਪੀ ਗਿਆ ਉਦੋਂ ਉਹਨੂੰ ਉੱਧਰ ਛੱਡ ਗਿਆ ਸੀਗਾ। ਮੈਂ ਕਿਹਾ ਕਿਤੇ ਇਹ ਨਾ ਲਪੇਟ ਦੇਣ ਉਹਨੂੰ, ਇਹ ਛੱਡਦਾ ਨਹੀਂ, ਫਿਰ ਇਹ ਬੜਾ ਉਹਦੇ ਮਗਰ ਪੈਂਦਾ ਸੀਗਾ। ਇਹ ਆਹ ਜਿਹੜਾ ਤੁਹਾਨੂੰ ਦਿਖਾਇਆ ਹੁਣ ਮੈਂ ਕਾਲਾ ਜਿਹਾ, ਇਹ ਬੜਾ ਕੱਬਾ ਬੰਦਾ। ਲਓ ਹੁਣ ਜੋੜਨ ਲੱਗਿਆ, 10 ਬੰਦੇ ਜੁੜੇ ਆ। ਲਾਈਵ ਨੂੰ ਸ਼ੇਅਰ ਕਰ ਦਿਓ ਮਿੱਤਰੋ। ਤੇ ਅੱਜ ਪਹਿਲਾਂ ਲਾਈਵ ਲੇਟ ਹੋ ਗਿਆ ਆਪਣਾ। ਲਓ ਜੀ, DSP Sukhman ਮਾਨ ਜੀ, welcome ਤੁਹਾਡਾ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਧੰਨਵਾਦ ਜੀ ਆਇਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹਾਂਜੀ ਅੰਕਲ ਜੀ ਕਹਿੰਦੇ, ਸਵਰਨਜੀਤ ਬੋਲੋ ਬੱਚੇ। ਹਾਂਜੀ ਬੋਲੋ ਬੋਲੋ, ਕੀ ਕਹਿੰਦੇ ਹੋ? ਰਣਜੀਤ ਰਾਣਾ, ਸਤਿ ਸ੍ਰੀ ਅਕਾਲ ਅੰਕਲ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ, welcome ਤੁਹਾਡਾ, ਕੀ ਹਾਲ ਚਾਲ ਨੇ? ਹੋਰ ਜੀ DSP ਸਾਹਿਬ, ਅੱਜ ਕਿੱਥੇ ਹੋ? ਰਣਜੀਤ ਰਾਣਾ ਕਿੱਥੋਂ ਬਿਲੋਂਗ ਕਰਦੇ ਨੇ? ਤੁਹਾਡਾ ਪਹਿਲਾਂ ਵੀ ਕਮੈਂਟ ਆਇਆ ਸੀਗਾ, ਉਦੋਂ ਮੈਨੂੰ ਨਾ ਕਾਲ ਆ ਗਈ ਵਿੱਚ, ਤਾਂ ਕਰਕੇ ਲਾਈਵ ਬ੍ਰੇਕ ਹੋ ਗਿਆ। ਹਾਂਜੀ ਹਾਂਜੀ ਬੋਲੋ। ਸਤਿ ਸ੍ਰੀ ਅਕਾਲ ਜੀ। ਮੇਰਾ ਮੈਚ ਕੈਂਸਲ ਹੋ ਗਿਆ। ਕਿਉਂ ਕੈਂਸਲ ਹੋ ਗਿਆ ਤੁਹਾਡਾ ਮੈਚ? ਕਿੱਥੇ ਹੋਣਾ ਸੀਗਾ ਤੁਹਾਡਾ ਮੈਚ?
ਕਿਹੜਾ ਮੈਚ ਕੈਂਸਲ ਹੋ ਗਿਆ ਤੁਹਾਡਾ? ਕੇ Deep gaming, hi man, what you WhatsApp. ਮੈਨੂੰ ਪੰਜਾਬੀ 'ਚ ਲਿਖ ਦਿਓ ਯਾਰ, ਅੰਗਰੇਜ਼ੀ ਜ਼ਿਆਦਾ ਮੈਨੂੰ ਆਉਂਦੀ ਨਹੀਂ ਹੈਗੀ। ਰਣਜੀਤ ਰਾਣਾ, ਉੱਤਰਾਖੰਡ ਤੋਂ ਅੰਕਲ ਜੀ। ਓਕੇ ਓਕੇ, ਠੀਕ ਹੈ। ਮੈਂ ਤੁਹਾਡੇ ਰੁੜਕੀ ਜਾ ਕੇ ਆਇਆ ਪਰਸੋਂ ਚੌਥੇ, 4 ਕੁ ਦਿਨ ਹੋਏ ਨੇ। ਰੁੜਕੀ ਤੁਹਾਡਾ ਵਧੀਆ ਮੈਨੂੰ ਲੱਗਿਆ ਬਹੁਤ ਜ਼ਿਆਦਾ। ਉੱਥੇ ਪਤਾ ਨਹੀਂ ਆਰਮੀ ਕਰਕੇ ਹੈ, ਦਰਖਤ ਬਹੁਤ ਜ਼ਿਆਦਾ ਲੱਗਿਆ ਹੋਇਆ। ਜਿਵੇਂ ਇੱਥੇ ਚੰਡੀਗੜ੍ਹ ਆ ਸਾਡੇ, ਇੱਦਾਂ ਦਰਖਤ ਆ ਤੁਹਾਡੇ ਉੱਤਰਾਖੰਡ ਦੇ ਵਿੱਚ ਰੁੜਕੀ। In your city because my leg is fracture. ਸਵੇਰੇ ਸਵੇਰੇ ਕਾਲ ਕਰੂੰਗਾ ਤੁਹਾਨੂੰ, ਵੀਡੀਓ ਕਾਲ ਤੇ ਦੇਖਾਂਗੇ। ਮੈਂ ਸਵੇਰੇ ਵੀਡੀਓ ਕਾਲ ਕਰੂੰਗਾ। ਕੀ ਹੋ ਗਿਆ? ਐਦਾਂ ਕਿਵੇਂ ਹੋ ਗਈ ਲੈਗ ਬਰੋਕਨ, ਕਿਵੇਂ ਹੋ ਗਈ? ਲੋਟਸ ਆਫ ਲਵ ਫਰੋਮ ਥਾਣਾ ਸਦਰ ਮੋਗਾ। Thank you ਜੀ। ਤੁਹਾਡੀ ਲੈਗ ਬਰੋਕਨ ਕਿਵੇਂ ਹੋ ਗਈ? ਮੈਚ 'ਚ ਹੋ ਗਈ ਜਾਂ ਉੱਦਾਂ ਹੀ? ਓਕੇ ਅੰਕਲ ਜੀ, ਓਕੇ ਬੱਚੇ, ਓਕੇ। ਨਹੀਂ, ਕਿਵੇਂ ਹੋ ਗਈ ਲੈਗ ਬਰੋਕਨ ਤੁਹਾਡੀ, ਉਹ ਤਾਂ ਦੱਸੋ ਕੀ ਹੋ ਗਿਆ? ਜੇ ਕਿਸੇ ਨੇ ਕੋਈ ਸ਼ਰਾਰਤ ਕਰੀ ਹੈ ਤਾਂ ਇਹਨਾਂ ਨੂੰ ਕਹਿ ਦਿੰਦੇ ਆ, ਡੀਐਸਪੀ ਸਾਹਿਬ ਜੁੜੇ ਹੋਏ ਨੇ। ਹੈਲੋ ਭਾਜੀ, ਬਹੁਤ ਵਧੀਆ ਜੀ। R3U ਕਾ ਹਾਲ ਹੀ? ਆਪਣਾ ਹਾਲ ਬਹੁਤ बढ़िया जी, आप सुनाओ, कैसे हैं भाई? ਸਲਿੱਪ ਔਨ ਟਾਈਲ, ਓ ਹੋ ਹੋ। ਜਵਾਕਾਂ ਦਾ ਨਹੀਂ ਜੀ ਲੱਗਦਾ ਸਰ ਜੀ, ਤੋਤਾ ਲਿਆਓ। ਕੋਈ ਗੱਲ ਨਹੀਂ, ਲਿਆਵਾਂਗੇ। ਉਹ ਜਵਾਕ ਖੇਡ ਰਹੇ ਨੇ ਹਜੇ ਉੱਧਰ। ਮੈਂ ਕਿਹਾ ਚੱਲ ਖੇਡ ਲੈਣ ਦੋ ਚਾਰ ਦਿਨ ਜੀ। ਨਹੀਂ ਸਵਰਨਜੀਤ, ਤੁਹਾਡਾ ਕਿਵੇਂ ਸਲਿੱਪ ਹੋ ਗਿਆ? ਐਟ ਹੋਮ, ਅੱਛਾ ਘਰੇ ਹੋ ਗਿਆ। ਫਿਰ ਤੁਸੀਂ ਧਿਆਨ ਰੱਖਣਾ ਸੀ ਨਾ, ਤੁਹਾਡਾ ਮੈਚ ਫਿਰ ਹੁਣ ਤੁਹਾਡਾ ਮੈਚ ਖਰਾਬ ਹੋ ਗਿਆ। ਜਦੋਂ ਤੁਹਾਨੂੰ ਚੰਗਾ ਭਲਾ ਪਤਾ ਵੀ ਤੁਹਾਡਾ ਮੈਚ ਲੱਗਣਾ, ਤੁਸੀਂ ਕਿਉਂ ਰਿਸਕ ਲੈਂਦੇ ਹੋ ਫਿਰ ਫਰਸ਼ 'ਤੇ? ਟੈਲ ਮੀ ਪਲੀਜ਼, ਤੁਸੀਂ ਕਿਉਂ ਰਿਸਕ ਲਿਆ?
ਧਿਆਨ ਰੱਖਣਾ ਸੀਗਾ ਤੁਸੀਂ ਨੇ, ਜਦੋਂ ਤੁਹਾਨੂੰ ਪਤਾ ਵੀ ਸਾਡਾ ਮੈਚ ਲੱਗਣਾ। ਹਾਂ, ਉਹ ਓਕੇ ਅੰਕਲ ਜੀ, ਹੁਣ ਓਕੇ ਨਹੀਂ ਨਾ ਹੈਗਾ, ਓਕੇ ਤਾਂ ਪਹਿਲਾਂ ਹੁੰਦਾ, ਹੁਣ ਤਾਂ ਖਰਾਬ ਹੋ ਗਿਆ ਕੰਮ। ਹੁਣ ਤਾਂ ਓਕੇ ਹੈ ਨਹੀਂ ਨਾ, ਹੁਣ ਤਾਂ ਤੁਸੀਂ ਕਹਿੰਦੇ ਲੈਗ ਬ੍ਰੇਕ ਹੋ ਗਈ। ਓਕੇ ਤਾਂ ਪਹਿਲਾਂ ਸੀਗਾ, ਜੇ ਤੁਸੀਂ ਬਚਾ ਲੈਂਦੇ, ਧਿਆਨ ਰੱਖਣਾ ਸੀ ਤੁਸੀਂ ਨੇ ਕਿ ਨਹੀਂ? ਹੁਣ ਓਕੇ ਕਿੱਥੇ ਆ, ਤੁਹਾਡਾ ਮੈਚ ਮਿਸ ਹੋ ਗਿਆ। ਨਹੀਂ, ਫਿਰ ਬਾਕੀ ਦਾ ਟੀਮ ਦਾ ਉਹ ਵਿਹਲੀ ਹੋ ਤੁਹਾਡੀ। ਚਾਚਾ ਜੀ, ਮੈਂ ਹੱਥ ਧੋਣ ਜਾ ਰਿਹਾ ਸੀ, ਉੱਥੇ ਹੀ ਮੈਂ ਡਿੱਗ ਪਿਆ। ਅੱਛਾ, ਨਹੀਂ ਫਿਰ ਮੈਚ ਤਾਂ ਨਹੀਂ ਕੈਂਸਲ ਹੁੰਦਾ ਹੁੰਦਾ, ਹੋਰ ਬੰਦਾ ਲੱਗ ਜਾਂਦਾ ਉਹਨਾਂ ਨਾਲ ਖੇਡਣ ਤਾਂ। ਕੋਈ ਵੀ ਗੇਮ ਹੋਵੇ, ਚਾਹੇ ਕਬੱਡੀ ਹੈ, ਕ੍ਰਿਕਟ ਹੈ, ਫੁੱਟਬਾਲ ਹੈ, ਉਹਦੇ 'ਚ ਇੱਕ ਅੱਧਾ ਖਿਡਾਰੀ ਨਾ ਕੋਈ ਨਾ ਕੋਈ ਸਪੇਅਰ ਤਾਂ ਹੁੰਦਾ ਹੀ ਹੈ, ਫਿਰ ਮੈਚ ਨਹੀਂ ਕੈਂਸਲ ਹੁੰਦਾ ਹੁੰਦਾ। ਅੰਕਲ ਜੀ ਨੋਟ ਚਾਚਾ ਜੀ, ਇਹਦੇ 'ਚ ਫਰਕ ਹੁੰਦਾ ਕੋਈ? ਹੂੰ। ਅੱਜ ਮੈਨੂੰ ਲਾਈਵ ਵੀ ਟਾਈਮ ਨਾਲ ਹੀ ਬੰਦ ਕਰਦਾ ਮੈਂ। 9 ਤਾਂ ਵੱਜ ਵੀ ਗਏ। ਸੌਰੀ ਵੰਸ ਅਗੇਨ, ਕੋਈ ਗੱਲ ਨਹੀਂ, ਸੌਰੀ ਵਾਲੀ ਤਾਂ ਕੋਈ ਚੱਕਰ ਨਹੀਂ। ਹੋਰ ਪਲੇਅਰ ਆ ਗਈ ਸੀ, ਫਿਰ ਮੈਚ ਤਾਂ ਲੱਗਿਆ ਹੋਣਾ ਨਾ, ਮੈਚ ਥੋੜ੍ਹਾ ਕੈਂਸਲ ਹੁੰਦਾ ਹੁੰਦਾ। ਜਦੋਂ ਹੋਰ ਪਲੇਅਰ ਆ ਗਈ ਸੀ, ਫਿਰ ਮੈਚ ਤਾਂ ਲੱਗਣਾ ਸੀਗਾ। ਫਿਰ ਤੁਸੀਂ ਕਹਿੰਦੇ ਮੈਚ ਕੈਂਸਲ ਹੋ ਗਿਆ। ਮੈਚ ਕਿਉਂ ਕੈਂਸਲ ਹੋਇਆ?
ਵੀਕਐਂਡ ਕਥਾ। ਚਾਚਾ ਕਿੱਥੋਂ ਆ? ਪੰਜਾਬ ਤੋਂ ਜੀ। Welcome ਤੁਹਾਡਾ ਵੀਕਐਂਡ ਵਾਲਿਓ। ਬਹਿ ਬਹਿ ਟਿੱਕੇ ਓਏ। ਮੇਰੀ ਮੈਚ ਕੈਂਸਲ। ਬਾਕੀ ਟੀਮ ਤਾਂ ਆਈ ਹੋਣੀ ਤੁਹਾਡੀ। ਵੀਕਐਂਡ ਕਥਾ ਵਾਲੇ ਕਿੱਥੋਂ ਬਿਲੋਂਗ ਕਰਦੇ ਨੇ? ਨਹੀਂ, ਮੈਚ ਨਹੀਂ ਕੈਂਸਲ ਹੁੰਦਾ ਹੁੰਦਾ। ਹੋਰ ਸਿਹਤ ਕਿੱਦਾਂ? ਸਿਹਤ ਬਹੁਤ ਵਧੀਆ, ਚੜ੍ਹਦੀ ਕਲਾ ਚ ਹੈ ਜੀ। ਤੁਸੀਂ ਦੱਸੋ, ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਸਿਹਤ ਬਾਗੋ ਬਾਗ ਆ ਬਾਈ। ਪੰਜਾਬ, ਪੰਜਾਬ ਚੋਂ ਕਿੱਥੋਂ? ਮੈਂ ਵੀ ਪੰਜਾਬ ਤੋਂ ਆ। ਲੁਧਿਆਣਾ, okay okay okay. ਬਾਕੀ ਟੀਮ ਦਾ ਮੈਚ ਸੀ, ਕਿੱਥੇ ਹੋਇਆ ਸੀ ਮੈਚ ਬਾਕੀ ਟੀਮ ਦਾ? ਚਲੋ ਠੀਕ ਆ, ਹੁਣ ਮੈਨੂੰ ਇਜਾਜ਼ਤ ਦਿਓ, ਮੈਂ ਕਰਦਾ ਲਾਈਵ ਬੰਦ। ਸੌਂ ਜਾਓ ਸਾਰੇ ਜਣੇ, ਗੁੱਡ ਨਾਈਟ, ਬਾਏ ਬਾਏ। ਠੀਕ ਆ ਜੀ, ਕਰੋ ਰੈਸਟ ਸਾਰੇ ਜਣੇ। ਕੱਲ੍ਹ ਨੂੰ ਮਿਲਦੇ ਆ, ਕੱਲ੍ਹ ਨੂੰ ਲਾਵਾਂਗੇ ਪੂਰਾ ਟਾਈਮ। ਕੱਲ੍ਹ ਨੂੰ 7:30 ਵਜੇ ਆ ਜਿਓ, ਫੇਰ ਕਰਾਂਗੇ ਗੱਲਾਂ। ਅੱਜ ਤਾਂ ਲੇਟ ਹੋ ਗਿਆ ਮੈਂ, ਮੈਨੂੰ ਕਾਲ ਆਈ ਗਿਆ ਵਿੱਚ ਦੀ, ਤੁਸੀਂ ਵੀ ਕਾਲ ਕਰੀ ਗਏ। ਹੁਣ ਕਾਲ ਨਾ ਕਰਿਓ ਪਲੀਜ਼, ਬੇਨਤੀ ਹੈ।